ਅੱਜ ਇੱਕ ਛੋਟੇ ਜਿਹੇ ਸੱਦੇ ਤੇ ਇੰਨੀ ਵੱਡੀ ਗੈੰਟੀ ਵਿੱਚ ਪਹੁੰਚੇ ਸਾਰੇ ਉਹਨਾਂ ਲੋਕਾਂ ਦਾ ਜਿਹੜੇ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਆਵਾਜ਼ ਦੱਬੀ ਨਾ ਜਾਵੇ ਚਾਹੇ ਉਹ মিডিਆ ਦੀ ਹੋਵੇ ਤੇ ਚਾਹੇ ਉਹ ਕਿਸੇ ਦੀ ਵੀ ਹੋਵੇ ਜਿਹੜਾ ਬੰਦਾ ਸਵਾਲ ਉਠਾਉਂਦਾ ਹੈ ਜਿਹੜਾ ਬੰਦਾ ਲੋਕਾਂ ਦੀ ਗੱਲ ਕਰਦਾ ਹੈ ਜਾਂ ਪੰਜਾਬ ਦੇ ਪੂਰੇ ਨੁਕਸਾਨ ਬਾਰੇ ਸਰਕਾਰ ਨੂੰ ਪੁੱਛਦਾ ਹੈ ਜਿਹੜਾ ਵੀ ਕੋਈ ਬੰਦਾ ਉਹਦੀ ਆਵਾਜ਼ ਜਿਹੜੀ ਆ ਦੱਬੀ ਨਾ ਜਾਵੇ ਇਸ ਕਰਕੇ ਤੁਸੀਂ ਸਾਰੇ ਆਏ ਹੋ ਮੇਰਾ ਸਾਰੇ ਸਾਹਮਣੇ ਸਿਰ ਚੁੱਕਦਾ ਜਿਹੜੀ ਵੀ ਜੱਜੇ ਬੰਦੀਆਂ ਸਾਨੂੰ ਬਹੁਤਿਆਂ ਜੱਜੇ ਬੰਦੀਆਂ ਨੇ ਆਪ ਤੇ ਬੱਸ ਕੇਸੀ ਕੀ ਕਿ ਸਾਰੀਆਂ ਜੱਜੇ ਬੰਦੀਆਂ ਨੇ ਗੱਲ ਕਹੀ ਇਹ ਸੰਘਰਸ਼ੀ ਟੁਕੜਾ ਨਹੀਂ ਹੈ ਇਹ ਸਾਡਾ ਹੈ ਤੁਸੀਂ ਪਿੱਛੇ ਹੋ ਜੂ ਅਸੀਂ ਮੂਰੇ ਖੜੇ ਹਾਂ ਸੋ ਸਾਰੀਆਂ ਚੀਜ਼ਾਂ ਤੇ ਤੁਸੀਂ ਸਾਰਿਆਂ ਨੇ ਫੁੱਲ ਖੜਾ ਲਿਆ ਤੁਸੀਂ ਏਡੀ ਵੱਡੀ ਗੈਂਟੀ ਦੇ ਵਿੱਚ ਇੱਥੇ ਆਏ ਹੋ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜਦੋਂ ਤੋਂ ਇਹ ਸਰਕਾਰ ਆਈ ਹੈ ਇਹ ਕੋਈ ਪਹਿਲਾ ਹਾਲਾ ਨਹੀਂ ਹੈ 2022 ਚ ਸਰਕਾਰ ਆਉਂਦੀ ਹੈ ਤੇ ਸਤੰਬਰ 2022 ਦੇ ਵਿੱਚ ਸਾਡਾ ਪਹਿਲੀ ਵਾਰ ਚੈਨਲ ਬੰਦ ਕਰ ਦਿੱਤਾ ਜਾਂਦਾ ਅਸੀਂ ਫੇਰ ਚਲਾਉਨੇ ਆ ਸਹੀ 3 ਮਹੀਨਿਆਂ ਬਾਅਦ ਫੇਰ ਦੂਜਾ ਪੇਜ ਬੰਦ ਕਰ ਦਿੱਤਾ ਜਾਂਦਾ ਫੇਰ 2023 ਦੇ ਵਿੱਚ ਤੀਜਾ ਪੇਜ 24 ਦੇ ਵਿੱਚ ਚੌਥਾ ਪੇਜ ਤੇ ਫੇਰ ਸਾਨੂੰ ਇਹ ਟੀਟ ਕਰ ਦਿੰਦੇ ਆ ਕਿ ਸਾਨੂੰ ਅਸਰ ਹੀ ਹੋਣੋਂ ਹਟ ਜਾਂਦਾ ਇਹ ਸੋਚ ਕੀ ਕਾਉਨੇ ਆ ਕਿ ਬੇ ਚਲਾ ਲਿਆ ਪਤਾ ਨਹੀਂ ਕਿੱਥੇ ਬੰਦ ਹੋ ਗਏ ਫੇਰ ਇਹ 2025 ਦੇ ਵਿੱਚ ਸਾਡੇ ਤੇ ਪਹਿਲਾ ਪਰਚਾ ਦਰਬਰੀ ਦੇ ਵਿੱਚ ਤਾਂ ਤਾਂ ਇਸੇ ਸਰਕਾਰ ਦੇ ਐਮਐਲਏ ਬਣ ਕੇ ਸਾਹਿਬ ਜਿਹੜਿਆ ਪੀਏ ਵੱਲੋਂ ਪਰਚਾ ਕਰਾਇਆ ਜਾਂਦਾ ਹੈ ਜਿਹੜਾ ਪਰਚਾ ਫਿਰ ਚਾਰ ਜੰਮੀ ਚੱਕਦਾ ਤੁਹਾਡੇ ਸਾਰਿਆਂ ਦੇ ਬਦੌਲਤ ਤੁਹਾਡੇ ਸਾਰਿਆਂ ਦੇ ਰੋਹ ਕਰਕੇ ਤੁਹਾਡੇ ਸਾਰਿਆਂ ਦੇ ਗੁੱਸੇ ਕਰਕੇ ਸਰਕਾਰ ਚਾਰ ਦਿਨਾਂ ਦੇ ਵਿੱਚ ਪਰਚਾ ਰੱਦ ਕਰਦੀ ਹੈ ਤੇ ਆਹ ਦੂਜਾ ਪਰਚਾ ਜਿਹਦੇ ਵਿੱਚ ਸਿਰਫ ਇਹ ਹੀ ਸਵਾਲ ਕਿ ਮਾਨਕ ਕੋਲ ਪੋਸਟ ਪਾਉਂਦਾ ਤੇ ਸੀ ਉਹਦੇ ਤੇ ਇੱਕ ਜਿਹੜੀਆਂ ਮਾਨਕ ਕੋਲ ਇੰਟਰਵਿਊ ਕਰਦੇ ਆ ਮਾਨਕ ਕੋਲ ਕੀ ਪੁੱਛਦਾ ਸੀ ਕੀ ਪੁੱਛਦੇ ਆ ਇਹ ਮੁੱਖ ਮੰਤਰੀ ਪੰਜਾਬ ਕਿਨੇ ਉਹਦਾ ਹੈਲੀਕਾਪਟਰ ਕੌਣ ਵਰਤ ਰਿਹਾ ਹੈ ਇਹ ਜਿਹੜਾ ਸਵਾਲ ਹੈ ਮੁੱਖ ਮੰਤਰੀ ਦੇ ਹਿੱਤ ਦੇ ਵਿੱਚ ਹੈ ਨਾ ਕਿ ਖਿਲਾਫ ਹੈ ਹੋ ਸਕਦਾ ਕਿ ਉਹਦੇ ਹੈਲੀਕਾਪਟਰ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਹੋਵੇ ਜਿਵੇਂ ਇੱਕ ਸੀਨੀਅਰ ਵਕੀਲ ਆਰਸ਼ ਬੈਂਸ ਸਾਹਿਬ ਨੇ ਵੀ ਇਹ ਸਵਾਲ ਉਠਾਇਆ ਇਹਦਾ ਹੱਕ ਹੈ ਕਿ ਮੁੱਖ ਮੰਤਰੀ ਤੋਂ ਬਾਹਰ ਦਾ ਜਹਾਜ਼ ਕੌਣ ਉਡਾ ਰਿਹਾ ਹੈ ਪਰ ਇਹ ਜਿਹੜਾ ਸਵਾਲ ਸੀ ਇਹ ਪੰਜਾਬ ਇੱਕ ਦਾ ਸੀ ਲੋਕ ਹੈ ਦਾ ਸੀ ਕਿਉਂਕਿ ਮੁੱਖ ਮੰਤਰੀ ਦਾ ਹੈਲੀਕਾਪਟਰ ਮੁੱਖ ਮੰਤਰੀ ਦਾ ਨਹੀਂ ਉਹ ਪੰਜਾਬ ਦੇ ਲੋਕਾਂ ਦਾ ਹੈ ਇਹ ਕਾਤਾ ਸੀ ਨਹੀਂ ਕਹਦੇ ਮੁੱਖ ਮੰਤਰੀ ਹੜਾ ਮੌਕੇ ਕਹਿ ਚੁੱਕਿਆ ਕਿ ਆਹ ਜਹਾਜ਼ ਖੜਾ ਮੇਰਾ ਹੈਲੀਕਾਪਟਰ ਖੜਾ ਇਹਨੂੰ ਵਰਤੋ ਇਹ ਤੁਹਾਡਾ ਹੈਲੀਕਾਪਟਰ ਹੈ ਜੇ ਉਹ ਸਾਡਾ ਹੈ ਜੀ ਕਾਪਟਰ ਹੈ ਤਾਂ ਸਾਡਾ ਸਵਾਲ ਪੁੱਛਣਾ ਵੀ ਤਾਕ ਹੈ ਕਿ ਸਾਡਾ ਮੁੱਖ ਮੰਤਰੀ ਬਜਾਟਰੀ ਨੂੰ ਉਲਾਹ ਕੌਣ ਰਿਹਾ ਹੈ ਸਿਰ ਪੈਸੇ ਸਵਾਲ ਪੁੱਛਣ ਤੇ ਪਰਚਾ ਪਾ ਦੇਣਾ ਤੇ ਪਰਚਾ ਲੁਕੋ ਕੇ ਰੱਖਣਾ ਇਹਦੇ ਦੋ ਮਕਸਦ ਹੈ ਇੱਕ ਤਾਂ ਇਹ ਕਿ ਜਦੋਂ ਕੋਈ ਚੋਣਾ ਹੋਈਆਂ ਜਦੋਂ ਲੱਗਿਆ ਕਿ ਪੱਤਰਕਾਰ ਸਾਡਾ ਨੁਕਸਾਨ ਕਰਨਗੇ ਉਦੋਂ ਗ੍ਰਿਫਤਾਰੀ ਪਾਈ ਜਾ ਸਕੇ ਤੇ ਉਸੇ ਹੀ ਐਫ ਆਈ ਆਰ ਦੇ ਵਿਹਾਰ ਤੇ ਸਾਡਾ ਚੈਨਲ ਪੱਕੇ ਤੌਰ ਤੇ ਬੰਦ ਕਰਵਾਇਆ ਜਾਵੇ ਕਿ ਇਹਨਾਂ ਦਾ ਪਰਚਾ ਜੀ ਇਹ ਤਾਂ ਪੰਜਾਬ ਦੇ ਵਿੱਚ ਰਿਊਮਰ ਫਲਾ ਸਕਦੇ ਸੀ ਦੰਗੇ ਘਾ ਸਕਦੇ ਸੀ ਉੱਚੀ ਜਹਾਜ਼ ਦੀ ਜਾਣਕਾਰੀ ਪਰਚਾ ਸਾਡੇ ਤੇ ਕੀ ਦਿੱਤਾ ਕਿ ਪੰਜਾਬ ਚ ਦੋ ਜਿਹੜੇ ਸਮਾਜੇ ਉਹਨਾਂ ਦੀ ਲੜਾਈ ਹੋ ਸਕਦੀ ਸੀ ਦੋ ਜਿਹੜੀ ਆ ਕਹਿ ਸਕਦੇ ਆ ਕਿ ਦੰਗੇ ਭੜਕ ਸਕਦੀ ਸੀ ਫੌਜਾਂ ਦੇ ਵਿਗਾਰ ਤੋਂ ਸ਼ਾਲਦੀ ਸੀ ਮੋਹਕਮਾਂਤਰੀ ਦੇ ਹੈਲੀਕਾਪਟਰ ਤੇ ਪੁੱਛਣ ਤੇ ਐਡੀ ਵੱਡੀ ਗੱਲ ਸੋਇ ਸੱਤੇ ਜਾਂ ਸੱਤੇ ਰੂਪ ਦੇ ਵਿੱਚ ਦਬਾਇਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕੋਈ ਆਵਾਜ਼ ਨਾ ਫਿਰਨੇ ਮਾਦੀ ਸਾਹਿਬ ਦੇ ਜਿਹੜੇ ਬੋਲਦੇ ਹੁੰਦੇ ਆ ਕਿ ਉਹ ਚਾਹੁੰਦੇ ਨੇ ਇਸ ਧਰਤੀ ਤੇ ਕੋਈ ਵੀ ਫੁੱਲ ਨਾ ਖਿੜੇ ਜੇ ਉਹ ਖਿੜੇ ਤਾਂ ਸਾਡੀ ਕਦਰ ਦਾ ਸਕਾਰ ਬਣੇ ਕਿ ਉਹ ਚਾਹੁੰਦੇ ਨੇ ਕਿਸ ਧਰਤੀ ਤੇ ਕੋਈ ਬੋਲ ਨਾ ਬੋਲੇ ਤੇ ਜੇਕਰ ਕੋਈ ਬੋਲੇ ਤਾਂ ਆਪਣਾ ਦੀ ਸੋਪਾ ਹੀ ਗਾਵੇ ਸੋ ਇਹ ਪੰਜਾਬ ਹੈ ਅਸੀਂ ਵਾਰ-ਵਾਰ ਇਹ ਗੱਲ ਕਹਿਣੇ ਹੁੰਦੇ ਆ ਕਿ ਪੰਜਾਬ ਦੇ ਵਿੱਚ ਜੇ ਅਸੀਂ ਵੀ ਚੁੱਪ ਕਰ ਜਾਵਾਂਗੇ ਪੰਜਾਬ ਚੁੱਪ ਨਹੀਂ ਹੁੰਦਾ ਇਹ ਕਰਤਾਰ ਸਿੰਘ ਸਰਾਬੇ ਦੀ ਧਰਤੀ ਹੈ ਇਹ ਉਹ ਪੱਤਰਕਾਰ ਦੀ ਧਰਤੀ ਹੈ ਜਿਹੜਾ ਸਾਰੀ ਸਾਰੀ ਰਾਤ ਜਿਹਦੀਆਂ ਬਾਹਾਂ ਰਹਿ ਜਾਂਦੀਆਂ ਸੀ ਪ੍ਰੈਸ ਚਲਾਉਂਦੇ ਲਈਆਂ ਤੇ ਤੜਕੇ ਉੱਠ ਕੇ ਅਖਬਾਰ ਵੰਡ ਕੇ ਆਉਂਦਾ ਸੀ ਉਸ ਸਮੇਂ ਪੁਰ ਪੱਤਰਕਾਰੀ ਕਰਨੀ ਕਿੰਨੀ ਓਕੀ ਸੀ ਜਦੋਂ ਅਸੀਂ ਇੱਕ ਗੁਲਾਮ ਸੀ ਇਹ ਉਹਦੀ ਧਰਤੀ ਹੈ ਜੇ ਉਹਨੇ ਜਿਹੜਾ ਉਹ ਹੋਰੇ ਦਬ ਸਕੇ ਉਹ ਸਮਝਿਆ ਸਰਕਾਰਾਂ ਤੋਂ ਤਾਂ ਅਸੀਂ ਕਿਵੇਂ ਦਬ ਜਾਵਾਂਗੇ ਜੇ ਅਸੀਂ ਚੁੱਪ ਹੋ ਜਾਵਾਂਗੇ ਤਾਂ ਇੱਥੇ ਕੋਈ ਨਾ ਕੋਈ ਬੋਲੂਗਾ ਪੰਜਾਬ ਕਦੇ ਵੀ ਦਬਿਆ ਨਹੀਂ ਸਭ ਤੋਂ ਵੱਡਾ ਧੰਨਵਾਦ ਸਾਡੇ ਪੱਤਰਕਾਰ ਸਾਥੀਆਂ ਦਾ ਹੈ ਕਿੱਤੇ ਹੁਸ਼ਿਆਰਪੁਰ ਕਿਤੇ ਕਪੂਰਤਲਾ ਕਿਤੇ ਗਰਦਾਸਪੁਰ ਤੇ ਸਭ ਤੋਂ ਵੱਡਾ ਧੰਨਵਾਦ ਸਾਡੇ ਇਸ ਚੰਡੀਗੜ੍ਹ ਦੀ ਪ੍ਰੈਸ ਕਲੱਬ ਦਾ ਜਿਹੜਾ ਡੰਟ ਕੇ ਸਾਡੇ ਨਾਲ ਖੜਿਆ ਤੇ ਜਿਨੇ ਇਹ ਕਹਿਆ ਕਿ ਜੇਕਰ ਸਰਕਾਰ ਨੇ ਪਰਚਾ ਵਾਪਸ ਨਾ ਲਿਆ ਤਾਂ ਕਲੱਬ ਹਾਈ ਕੋਰਟ ਜਾਵੇਗਾ ਇਹ ਸਾਨੂੰ ਹੌਸਲਾ ਦਿੰਦਾ ਹੈ ਲੜਨ ਦੀ ਤਾਕਤ ਦਿੰਦੀ ਹੈ ਤੇ ਨੰਬਰ 2 ਕਈ ਵਾਰ ਸਰਕਾਰ ਦੇ ਆਈਪੀ ਸੈੱਲਾ ਜਿਹੜਾ ਓਏ ਕਰ ਰਿਹਾ ਜੀ ਇਹ ਕਿਹੜੇ ਪੱਤਰਕਾਰ ਹੈ ਇਹ ਯੂਟਿਊਬਰ ਹੈ ਫਲਾਨੇ ਆ ਧੌਕੇ ਆ ਸਾਨੂੰ ਪ੍ਰਮਾਣ ਤੁਸੀਂ ਦੇਣਾ ਤੁਸੀਂ ਦੇ ਦਿੱਤਾ ਸਾਨੂੰ ਪ੍ਰਮਾਣ ਸਾਡੇ ਸਾਥੀਆਂ ਨੇ ਦੇ ਦਿੱਤਾ ਐਨੇ ਸੀਨੀਅਰ ਪੱਤਰਕਾਰਾਂ ਨੇ ਦਿੱਤਾ ਸਾਡੇ ਲੋਕਾਂ ਨੇ ਦਿੱਤਾ ਸਾਨੂੰ ਸਰਕਾਰ ਦੇ ਪ੍ਰਮਾਣ ਦੀ ਲੋੜ ਨਹੀਂ ਨਾ ਅਸੀਂ ਸਰਕਾਰ ਤੋਂ ਅੱਜ ਕੋਈ ਪ੍ਰਮਾਣ ਕੀ ਲੈਣੀ ਹੈ ਨਾ ਅਸੀਂ ਕੱਲ ਲੈਣੀ ਹੈ ਤੇ ਨਾ ਅਸੀਂ ਸਰਕਾਰ ਦੇ ਹਿਸਾਬ ਨਾਲ ਚੱਲਣਾ ਅਸੀਂ ਗੱਲ ਕਰਨੀਆਂ ਲੋਕਾਂ ਦੀ ਅਸੀਂ ਇਹ ਗੱਲ ਕਹਿਣੇ ਆ ਕਿ ਬਹੁਤ ਬੰਦੇ ਕਹਿੰਦੇ ਕਿ ਨਿਰਪੱਖ ਨਹੀਂ ਚੱਲਦੇ ਅਸੀਂ ਮੈਂ ਬਹੁਤ ਵਾਰ ਸਾਡੇ ਚੈਨਲ ਦਾ ਵੀ ਸਲੋਗਨ ਹੈ ਕਿ ਅਸੀਂ ਨਿਰਪੱਖ ਨਹੀਂ ਲੋਕ ਪੱਖੀਆਂ ਜੇ ਲੋਕਾਂ ਦੇ ਨਾਲ ਕਰਾਂਗੇ ਮੁਰੇ ਕੋਈ ਹੋਵੇ ਜੇ ਲੋਕਾਂ ਨਾਲ ਧੱਕਾ ਹੁੰਦਾ ਹੈ ਜੇ ਲੋਕ ਸਾਡੇ ਕਮਜ਼ੋਰ ਹੈ ਕਿਸਾਨ ਯੂਨੀਅਨਾਂ ਨਾਲ ਧੱਕਾ ਵਿਸ਼ੇਸ਼ ਤਮੇ ਮੁੱਖ ਮੰਤਰੀ ਨੇ ਕਰਨ ਦੀ ਕੋਸ਼ਿਸ਼ ਕੀਤੀ ਅਸੀਂ ਉੱਥੇ ਇਹ ਨਹੀਂ ਦੇਖਣਾ ਕਿ ਇੰਦਰ ਸਹੀ ਹੈ ਉੱਤਰ ਸਹੀ ਹੈ ਸਾਡੇ ਲੋਕ ਸਹੀ ਹੈ ਜਿਹੜੀ ਸਰਕਾਰ ਸਾਡੇ ਲੋਕਾਂ ਦਾ ਧੱਕਾ ਕਰੂਗੀ ਉਹ ਸਰਕਾਰ ਕਿਵੇਂ ਮਰਦੀ ਹੋਵੇ ਅਸੀਂ ਲੋਕਾਂ ਦੇ ਆਕ ਖੜਾਾਂਗੇ ਅਸੀਂ ਨਰਪੱਖ ਹੋ ਕੇ ਉੱਤੇ ਫਿਰ ਇਹ ਪਲੜਾ ਨਹੀਂ ਰੱਖਣਾ ਇਹ ਇੰਨੀਕ ਸਰਕਾਰ ਸਹੀ ਨਹੀਂ ਇੰਨੀ ਸਹੀ ਹੈ ਸਾਡੇ ਲੋਕ ਸਹੀ ਹੈ ਲੋਕੀ ਸਰਕਾਰ ਨਾਉਂਦੇ ਤੇ ਲੋਕਾਂ ਨੇ ਸਾਨੂੰ ਬਕਰਕਾਰ ਬਣਾਇਆ ਅਸੀਂ ਨਰਪੱਖ ਨਹੀਂ ਲੋਕ ਪੱਖੀਆਂ ਹੀ ਸਾਡਾ ਨਾਰਾ ਹੈ ਤੇ ਹੀ ਰਹੂਗਾ ਜਿੱਨਾ ਜੇ ਅਸੀਂ ਪੱਤਰਕਾਰ ਤਾਂ ਕਰਾਂਗੇ ਬਹੁਤ ਬਹੁਤ ਧੰਨਵਾਦ ਇੱਕ ਇੱਕ ਹਰੋਂ ਤੁਹਾਡਾ ਜੱਲਾ ਸਾਡੇ ਸਿਰ ਮੱਤੇ